ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਹੋ ਗਈ ਹਰ ਪਾਸੇ ਪੁਲਿਸ ਹੀ ਪੁਲਿਸ, ਸ਼ੱਕੀ ਲੋਕਾਂ ਦੀ ਹੋ ਰਹੀ ਤਲਾਸ਼ੀ, ਵੇਖੋ ਕਿਵੇਂ ਕੱਲੀ-ਕੱਲੀ ਚੀਜ਼ ਦੀ ਕੀਤੀ ਜਾ ਰਹੀ ਚੈਕਿੰਗ।
ਅੱਜ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹੁਕਮ ਹੋਇਆ ਸੀ, ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ 12 ਤੋਂ 3 ਚਲਾਇਆ ਗਿਆ ਸੀ, ਆਪਰੇਸ਼ਨ ਈਗਲ। ਇਹਦੇ ਵਿੱਚ ਜਿਹੜੇ ਅਸੀਂ ਰੇਲਵੇ ਸਟੇਸ਼ਨ ਦੀ ਸਖਤੀ ਨਾਲ ਜਿਹੜੀ ਆ ਚੈਕਿੰਗ ਕੀਤੀ ਗਈ ਹੈ, ਤਾਂ ਜੋ ਜਿਹੜੇ ਨਵੇਂ ਸਾਲ ਦੀ ਆਮਦ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਜਿਹੜਾ ਹੈਗਾ ਉਹ ਕੋਈ ਸ਼ਰਾਰਤ ਨਾ ਕਰ ਸਕੇ। ਇਸ ਦੌਰਾਨ ਅਸੀਂ ਜਿਹੜੇ ਆਪਣੇ ਪਲੇਟਫਾਰਮਸ ਹੈਗੇ ਆ, ਗੱਡੀਆਂ ਹੈਗੇ ਨੇ, ਯਾਤਰੀ ਜਿਹੜੇ ਆਏ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਸਰਪ੍ਰਾਈਜ਼ ਚੈਕਿੰਗ ਕੀਤੀ ਹੈ ਔਰ ਇਸ ਦਾ ਇਹ ਪ੍ਰਭਾਵ ਹੈਗਾ ਕਿ ਇਹਦੇ ਨਾਲ ਜਿਹੜਾ ਸ਼ਰਾਰਤੀ ਅਨਸਰ ਜਿਹੜਾ ਹੈਗਾ ਆ, ਉਹ ਜਿਹੜਾ ਹੈਗਾ ਵਾਰਦਾਤ ਕਰਨ ਤੋਂ ਟਲ ਜਾਏ ਜੀ।
ਸਰ, ਇੰਨੀ ਵੱਡੀ ਤਾਦਾਦ ਵਿੱਚ ਪੁਲਿਸ ਵੇਖ ਕੇ ਲੋਕਾਂ ਤੇ ਨਹੀਂ ਕੁਝ ਹੋ ਜਾਂਦਾ ਜੀ, ਪੈਨਿਕ ਹੋ ਜਾਂਦਾ ਲੋਕਾਂ?
ਦੇਖੋ, ਇਹਦੇ ਨਾਲ ਦੇ ਨਾਲ ਜਿਹੜੀ ਦੂਸਰਾ ਪਾਸਾ ਵੇਖੀਏ ਤੇ ਇਹਦੇ ਨਾਲ ਸੁਰੱਖਿਆ ਦੀ ਭਾਵਨਾ ਵੀ ਆਉਂਦੀ ਹੈ ਕਿ ਸਾਡੇ ਲਈ ਪੁਲਿਸ ਜਿਹੜੀ ਹੈਗੀ ਨੇ ਠੰਡ ਦੇ ਵਿੱਚ ਇੰਨੇ ਤੁਹਾਡੇ ਸਾਹਮਣੇ ਜਿਹੜੇ ਹੈਗੇ ਆ ਸਾਰੇ ਤਤਪਰ ਹੈਗੇ ਨੇ, ਸਾਰੀ ਜਿਹੜੀ ਪੁਲਿਸ ਹੈਗੀ ਹੈ ਚੈਕਿੰਗ ਕਰ ਰਹੀ ਹੈ। ਸੋ ਜਿਹੜਾ ਚੈਕਿੰਗ ਦੇ ਨਾਲ ਹੀ ਜਿਹੜਾ ਸ਼ਰਾਰਤੀ ਅਨਸਰ ਨੂੰ ਰੋਕਿਆ ਜਾਂਦਾ, ਇਹਦੇ ਨਾਲ ਸੈਲਫ ਜਿਹੜਾ ਹੈਗਾ ਕੌਨਫੀਡੈਂਸ ਵੀ ਜਿਹੜਾ ਹੈਗਾ ਲੋਕਾਂ ਦੇ ਵਿੱਚ ਆਉਂਦਾ ਤੇ ਉਹਨਾਂ ਨੂੰ। ਜੀ, ਡੌਗ ਸਕੁਆਡ ਵੀ ਨਾਲ ਲਈ ਗਈ ਹੈ ਜੀ ਇਹਨਾਂ ਦੇ ਨਾਲ, ਤੇ ਜੀਆਰਪੀ ਵੀ ਸਾਡੇ ਨਾਲ ਹੈਗੀ, ਆਰਪੀਐਫ ਵੀ ਨਾਲ ਹੈਗੀ ਹੈ, ਐਂਟੀ ਸੈਬੋਟੇਜ ਦੇ ਜਿਹੜੇ ਸਾਡੀ ਟੀਮਸ ਹੈਗੀ ਉਹ ਵੀ ਹੈਗੀ ਨੇ ਤੇ ਡੌਗਸ ਦੇ ਨਾਲ।
ਕੀ ਖਾਸ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਖਾਸ ਸੁਨੇਹਾ ਇਹੀ ਲੋਕਾਂ ਨੂੰ ਦੇਣਾ ਚਾਹਾਂਗੇ, ਜੇ ਉਹਨਾਂ ਨੂੰ ਕੋਈ ਵੀ ਚੀਜ਼ ਜਿਹੜੀ ਆ ਅਨਕਲੇਮਡ ਉਹਨਾਂ ਦੇ ਆਲੇ ਦੁਆਲੇ ਲਾਗੇ ਸ਼ੱਕੀ ਪਾਈ ਜਾਂਦੀ ਹੈ ਤਾਂ ਇਮੀਡੀਏਟਲੀ ਜਿਹੜੀ ਪੁਲਿਸ ਨੂੰ ਇਨਫੋਰਮ ਕਰਨ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਰੇਲਵੇ ਸਟੇਸ਼ਨ ਤੋਂ ਹੋਣ ਤੋਂ ਬਚਾਈ ਜਾ ਸਕੇ।
ਪਿੱਛੋਂ ਕਰ ਲਿਆ ਕਰੋ ਯਾਰ, ਚੰਗਾ ਭਲਾ ਉਧਰੋਂ ਸ਼ਾਟ ਕਰ।